ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਗਏ ਸੀ ਵਿਆਹ ਤੇ, ਵਿਆਹ 'ਚੋਂ ਆਪਾਂ ਆ ਗਏ, ਉੱਥੇ ਵਲੌਗ ਬਣਾਇਆ ਨਹੀਂ ਹੈਗਾ ਆਪਾਂ। ਤੇ ਗਰਮੀ 'ਚ ਤੁਹਾਨੂੰ ਪਤਾ ਹੀ ਹੈ ਕਿਹੜੇ ਵਿਆਹ ਹੁੰਦੇ ਹਨ। ਮਾਮੇ ਦੀ ਕੁੜੀ ਦਾ ਵਿਆਹ ਸੀਗਾ ਤੇ ਬਹੁਤ ਸੋਹਣਾ ਹੋ ਗਿਆ ਵਿਆਹ। ਆਪਾਂ ਸੁਨੇਹੀ ਆ ਗਏ, ਆਪਣੇ ਭੀਖੀ ਪੈਲਸ ਸੀਗਾ, ਤਾਂ ਕਰਕੇ ਆਪਾਂ ਇੱਧਰ ਜਲਦੀ ਆ ਗਏ, ਇੱਥੇ ਹੀ ਆ ਗਏ। ਤੇ ਬਾਕੀ ਸਾਰੇ ਰਿਸ਼ਤੇਦਾਰ ਉੱਥੇ ਹੀ ਨੇ ਆਪਣੇ, ਉਹੀ ਆਉਣਗੇ, ਆਪਣੇ ਘਰੇ ਆਉਣਗੇ।
ਸਨੇਹਾ ਕੋਈ ਨਹੀਂ, 6 ਵੱਜ ਗਏ ਆ।
ਤੇ ਬਾਕੀ ਜਿਹੜੇ ਸਮਾਨ ਦੀ ਇੰਤਜ਼ਾਰ ਕਰ ਰਹੇ ਸੀ ਉਹ ਆਪਣਾ ਆ ਗਿਆ ਮਿੱਤਰੋ। ਹੈਂ, ਦਿੱਲੀ ਵਾਲਾ ਦੁਕਾਨ ਜਿਹੜੀ ਆਪਾਂ ਦੁਕਾਨ ਕਰਨੀ ਆ, ਉਹ ਸਮਾਨ ਆਪਣਾ ਪਹੁੰਚ ਗਿਆ। ਪਹੁੰਚ ਕੀ ਗਿਆ ਇਹ ਤੁਹਾਨੂੰ ਦੱਸਦੇ ਹਾਂ। 2200 ਰੁਪਈਆ ਤਾਂ ਇਹਦਾ ਖਰਚਾ ਲੱਗਾ ਸੀ, ਪਹਿਲਾਂ ਖਰਚਾ ਭਰਿਆ ਲਿਆਉਣ ਦਾ। ਉਹ ਕਹਿੰਦੇ ਸੀ ਵੀ ਘਰੇ ਪਹੁੰਚਦੇ ਕਰਾਂਗੇ, ਹਨਾ। ਉਸ ਤੋਂ ਬਾਅਦ ਕੀ ਹੋਇਆ, ਬੁਢਲਾਡੇ ਆ ਕੇ ਫੋਨ ਕਰਤਾ, ਕਹਿੰਦੇ ਉਹ ਕਰੋ, ਲੈ ਕੇ ਜਾਓ ਸਮਾਨ। ਤੇ ਬੁਢਲਾਡੇ ਤੋਂ ਲੈ ਕੇ ਆਂਦਾ ਮਿੱਤਰੋ, 300 ਰੁਪਈਆ ਖਰਚਾ ਇੱਧਰ ਪੈ ਗਿਆ। ਤੇ ਹੁਣ ਆਪਾਂ ਅੱਜ ਦੇਖਦੇ ਹਾਂ, ਅੱਜ ਤਾਂ ਨਹੀਂ ਖੋਲ੍ਹਦੇ ਇਸ ਬਲੌਗ 'ਚ, ਪਰ ਖੋਲ੍ਹ ਦਾਂਗੇ, ਚਾਹੇ ਇਸ ਬਲੌਗ ਦਾ ਪਾਰਟ ਕੱਲ੍ਹ ਨੂੰ ਵੀ ਆਪਾਂ ਬਣਾਵਾਂਗੇ, ਜੇ ਹੋ ਸਕਦਾ ਅੱਜ ਵੀ ਖੋਲ੍ਹ ਸਕਦੇ ਹਾਂ, ਪਰ ਇਸੇ ਬਲੌਗ 'ਚ ਤੁਹਾਨੂੰ ਦਿਖਾ ਦਾਂਗੇ ਵੀ ਕੀ ਕੀ ਸਮਾਨ ਆਪਾਂ ਲੈ ਕੇ ਆਏ ਹਾਂ, ਠੀਕ ਹੈ। ਤੇ ਚਲੋ ਹੁਣ ਮਿਲਦੇ ਹਾਂ। ਇੱਕ ਆਪਣੇ ਕੋਲੇ ਅੱਜ ਯੂਟਿਊਬਰ ਆਉਣ ਵਾਲੇ ਆ ਆਪਣੇ, ਵਧੀਆ ਉਹਨਾਂ ਨਾਲ ਉਹ ਆ ਗਈ, ਕਾਲ ਵਗੈਰਾ ਹੁੰਦੀ ਰਹਿੰਦੀ ਆ। ਤੇ ਫੇਸ ਟੂ ਫੇਸ ਪਹਿਲੀ ਵਾਰ ਮਿਲਾਂਗੇ ਆਪਾਂ। ਤੁਸੀਂ ਵੀ ਜਾਣਦੇ ਹੋਵੋਗੇ ਬਾਸੀ ਫੈਮਿਲੀ। ਉਹ ਗਏ ਨੇ ਤਲਵੰਡੀ, ਤਲਵੰਡੀ ਸਾਬੋ ਗਏ ਸੀਗੇ, ਤਲਵੰਡੀ ਸਾਬੋ ਗਏ ਸੀ ਉਹ।
ਦਮਦਮਾ ਸਾਹਿਬ।
ਹਾਂ, ਤਲਵੰਡੀ ਸਾਬੋ ਮੱਥਾ ਟੇਕਣ ਗਏ ਸੀਗੇ। ਆਉਂਦੇ ਹੋਏ ਆਪਾਂ ਨੂੰ ਫੋਨ ਕਰਿਆ ਉਹਨਾਂ ਨੇ, ਅਸੀਂ ਉਹਨਾਂ ਕਰਕੇ ਵੀ ਜਲਦੀ ਆ ਗਏ ਵਿਆਹ 'ਚੋਂ। ਤੇ ਚਲੋ ਜੇ ਆਪਣਾ ਵੈਸੇ ਤਾਂ ਸੰਗ ਜੀ ਲੱਗਦੀ ਹੈ ਕਿਸੇ ਦੇ ਸਾਹਮਣੇ ਬਲੌਗ ਬਣਾਉਂਦੇ, ਚਲੋ ਜੇ ਹੋਇਆ ਕੋਸ਼ਿਸ਼ ਕਰਾਂਗੇ ਆਪਾਂ ਮਿਲਾਉਣ ਦੀ, ਨਹੀਂ ਤਾਂ ਮਾਫ ਕਰਨਾ। ਲਓ ਜੀ, ਇੱਕ ਪਾਰਸਲ ਆਪਣਾ ਹੋਰ ਆ ਗਿਆ, ਇੱਕ ਰਹਿ ਗਿਆ ਆਪਣਾ, ਹਜੇ ਇੱਕ ਰਹਿਣਾ ਗਾ। ਤੇ ਇਹ ਨਾ ਮੈਨੂੰ ਇਹ ਫਟਿਆ ਪਿਆ, ਉਹਨਾਂ ਨੇ ਫੋਨ ਕਰਿਆ ਸੀਗਾ ਜਿੱਥੋਂ ਆਪਣਾ ਮਾਲ ਆਇਆਗਾ, ਉਹ ਕਹਿੰਦੇ ਵੀਡੀਓ ਜਦੋਂ ਖੋਲੋਗੇ ਤਾਂ ਵੀਡੀਓ ਬਣਾ ਲਿਓ। ਜਿਹੜੇ ਵੱਡੇ ਬਾਕਸ ਨੇ ਇਹ ਆਪਾਂ ਖੋਲਾਂਗੇ ਬਾਅਦ ਦੇ ਵਿੱਚ। ਤੇ ਇਹ ਆਪਾਂ ਨੂੰ ਸ਼ੱਕ ਜਿਹਾ ਲੱਗਦਾ, ਖੋਲ੍ਹ ਕੇ ਦੇਖਦੇ ਹਾਂ। ਤੇ ਉਹ ਸ਼ੌਪ ਵਾਲੇ ਬੰਦੇ ਵੀ ਵਧੀਆ ਲੱਗੇ ਮੈਨੂੰ, ਉਹਨਾਂ ਨੇ ਕਿਹਾ ਗਾ ਵੀ ਸਪੈਸ਼ਲੀ ਵੀ ਆਪਣੀ ਵੀਡੀਓ ਬਣਾ ਬਣਾ ਕੇ ਫੇਰ ਖੋਲ੍ਹਿਓ। ਚਲੋ ਕੋਈ ਨਾ ਕੋਈ ਕਾਰਵਾਈ ਹੋ ਸਕਦੀ ਹੈ ਫਿਰ ਜੇ ਕੋਈ ਪ੍ਰੋਬਲਮ ਆਉਂਦੀ ਹੈ, ਹਨਾ। ਵੈਸੇ ਤਾਂ ਮੈਨੂੰ ਲੱਗਦਾ ਚੱਲ ਮੋਟਰਸਾਈਕਲ 'ਤੇ ਵੀ ਟੰਗਣ ਟੁੰਗਣ ਵੇਲੇ ਹੋ ਸਕਦਾ ਫਟ ਗਿਆ ਹੋਵੇ। ਤੇ ਹੁਣ ਆਪਾਂ ਇਹ ਨਾ ਆਪਾਂ ਖੋਲ੍ਹਦੇ ਹਾਂ। ਲਓ ਜੀ, ਆਪਾਂ ਉੱਧਰਲੇ ਕਮਰੇ 'ਚ ਲੈ ਕੇ ਜਾਂਦੇ ਹਾਂ, ਖੋਲ੍ਹਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਫਿਰ। ਲਓ ਮਿੱਤਰ, ਆਹ ਤਾਂ ਖੋਲ੍ਹ ਲਿਆ ਆਪਾਂ, ਉਹ ਆਪਾਂ ਫੇਰ ਖੋਲਾਂਗੇ। ਡਿਲੀਵਰੀ ਵਾਲੇ ਕਰ ਜਾਂਦੇ ਨੇ ਕਈ ਵਾਰ ਕੋਈ ਕਾਂਡਾ ਮਾਂਡਾ। ਲਓ ਜੀ, ਆਹ ਕੀ ਪਤਾ ਇਹਨਾਂ ਨੇ ਯਾਰ। ਦੇਖੋ ਜੀ, ਆਹ ਆਈਟਮਾਂ ਨੇ ਆਪਣੀਆਂ ਸਾਰੀਆਂ, ਆਪਾਂ ਵੀਡੀਓ ਬਣਾ ਕੇ ਫੇਰ ਖੋਲਿਆ ਹਨਾ, ਤੇ ਤੁਹਾਡੇ ਸਾਹਮਣੇ ਸਾਰੀਆਂ ਚੇਪੀਆਂ ਉਹ ਕਰੀਆਂ ਨੇ।
ਕਿਹੜਾ ਬਈ?
ਦੇਖਦੇ ਆਪਾਂ ਆਈਟਮਾਂ ਗਿਣਾਂਗੇ ਤੇ ਨਾਲੇ ਤੁਹਾਨੂੰ ਦਿਖਾਵਾਂਗੇ। ਕੱਲੀ ਕੱਲੀ ਆਈਟਮ ਉੱਧਰ ਕੱਢੀ ਚੱਲਾਂ। ਇਹ ਤਿੰਨ ਹੈਗੇ ਨੇ।
ਇਹ ਵਾਲੇ।
ਹਾਂ,
ਤਿੰਨ ਨੇ।
ਵੈਸੇ ਤਾਂ ਆਪਾਂ ਨੂੰ ਬਿੱਲ ਤੇ ਦੇਖਣਾ ਪਊਗਾ ਯਾਰ ਵੀ ਕਿੰਨੀ ਕਿਹੜੀ ਕਿਹੜੀ ਆਈਟਮ ਆ।
ਇਹ ਪੱਖਾ।
ਇਹ ਵੀ ਹੈਗਾ ਸੀ, ਪਤਾ ਨਹੀਂ ਕਿੰਨੇ ਪੀਸ ਸੀਗੇ, ਆਪਾਂ ਨੂੰ ਬਿੱਲ ਤੇ ਦੇਖਣਾ ਪਊਗਾ। ਆ ਗਿਆ ਬਿੱਲ, ਖੜੇ ਇਹ 'ਚ ਦੇਖਦੇ ਆਪਾਂ ਕਿੰਨੇ ਕਿੰਨੇ ਪੀਸ ਨੇ ਪੀਸ।
ਲੋ ਮੈਂ ਦੇਖਾਂ।
ਲੈ ਤੇ ਇਹ 'ਚੋਂ ਦੇਖ ਕੇ ਕੱਢੀ ਚੱਲ ਚੀਜ਼ ਕਿਹੜੀ ਕਿਹੜੀ ਆ। ਹੋ ਗਏ।
ਆਹ ਤਿੰਨ ਸੀ।
ਇਹ ਟ੍ਰੇਨ ਆ ਸੱਚ ਭਾਈ, ਸਪੀਕਰ ਨਹੀਂ ਹੈਗਾ ਮਾਂ ਕਿਤੇ ਉਹ ਹੈ। ਇੱਕ ਆ ਹੋ ਗਈ ਬਬਲਸ ਗਨ ਹੈਗੀ ਆ, ਇੱਕ ਆ ਕਿ ਦੋ ਨੇ।
ਇੱਕ ਜਿਹੜਾ ਬਬਲਸ ਕਰਨਾ। ਇੱਕ ਮਿੰਟ।
ਇਹ ਆ ਗਈ ਬਬਲਸ ਗਨ
ਬਬਲਸ ਦਾ ਤਾਂ ਲਿਖਿਆ ਨਹੀਂ।
ਹੈਗੀ ਆ। ਆਹ ਦੇਖ ਹੁਣ sleeping boy,
Sleeping baby. Sleeping ਆ ਸੀ।
ਇਹਨਾਂ ਚ ਹੋਊ ਕਿਤੇ ਨਾ ਕਿਤੇ। ਬਸ ਠੀਕ ਆ।
ਇਹ ਵੀ ਹੈਗਾ।
ਆਹ ਦੇਖ, ਇਹ ਵੀ ਹੈਗਾ ਇੱਕ, ਠੀਕ ਹੈ, ਪੀਸੀ। ਦੇਖੋ ਜੀ, ਇਹ ਬੱਚਿਆਂ ਵਾਲੇ ਖਿਡੌਣੇ ਆਪਾਂ ਅੱਡ ਮੰਗਾਏ ਸੀ ਇਕੱਲੇ। ਵੈਸੇ ਤਾਂ ਸਹੀ ਆ ਲੱਗਿਆ ਵੀ ਮੈਨੂੰ ਲੱਗਦਾ ਵੀ ਚੱਲ ਹੁਣ ਆਪਾਂ ਪਹਿਲਾਂ ਮਲਿਆ ਲਈਏ, ਐ ਨਹੀਂ ਪਤਾ ਲੱਗਦਾ ਵੀਡੀਓ ਬਹੁਤ ਲੰਬੀ ਹੋ ਜਾਣੀ ਆ।
ਆ ਗੰਨ ਸ਼ਾਰਪ
ਤੇ ਇਹ ਮਲਿਆ ਲਈਏ ਆਪਾਂ, ਫਿਰ ਮਿਲਦੇ ਹਾਂ ਆਪਾਂ।
ਗੰਨ।
ਕੇਰਾਂ ਉਹਨਾਂ ਨੂੰ ਸਾਹਮਣੇ ਵੀਡੀਓ ਖੋਲ ਕੇ ਦਿਖਾਤਾ। ਆਹ ਵੀਡੀਓ ਤਾਂ ਬੜਾ ਵੱਡਾ ਜਿਹਾ ਲੱਗਦਾ ਸੀ, ਕੀ ਆ ਇਹ? ਉਹ ਹੈ ਤਾਂ ਕਲੌਕ ਉਹ ਹੈ ਨਾ।
ਇਹ ਆਪਣਾ ਉਹ ਅਵੈਂਗਰੀ ਪਿਗੀ ਬੈਂਕ ਗੱਲੇ ਵਾਂਗੂ।
ਠੀਕ ਹੈ, ਚਲੋ ਜੀ, ਇਹ ਆਪਣੇ ਦੁਕਾਨ ਤੇ ਮਿਲਿਆ ਕਰੂ ਸਮਾਨ, ਜੇ ਤੁਹਾਨੂੰ ਚਾਹੀਦਾ ਕਿਸੇ ਨੂੰ ਦੱਸਿਓ ਕਮੈਂਟ ਕਰਕੇ। ਤੇ ਹੁਣ ਆਪਾਂ ਪਹਿਲਾਂ ਦੇਖ ਲਈਏ ਬਿੱਲ ਤੇ ਮਿਲਿਆ ਲਈਏ ਵੀ ਚੀਜ਼ਾਂ ਪੂਰੀਆਂ ਨੇ ਮਿੱਤਰੋ, ਫਿਰ ਮਿਲਦੇ ਹਾਂ। ਹਾਂਜੀ, ਉਹ ਆਪਣੇ ਆ ਗਏ ਸੀਗੇ ਰਿਸ਼ਤੇਦਾਰ ਤੇ ਆਪਾਂ ਵੀਡੀਓ ਬਣਾਈ ਨਹੀਂ ਹੈਗੀ, ਥੋੜ੍ਹੇ ਸੰਗ ਸੰਗ 'ਚ ਵੀਡੀਓ ਨਹੀਂ ਬਣਾਈ, ਨਾ ਇਹਨਾਂ ਨੇ ਬਣਾਈ ਆ ਨਾ ਮੈਂ ਬਣਾਈ ਆ, ਹੈਂ ਓਏ। ਤੇ ਹੁਣ ਅਸੀਂ ਆਪਾਂ ਸਮਾਨ ਦੀ ਅਨਬਾਕਸਿੰਗ ਕਰਦੇ ਹਾਂ। ਅੱਜ ਮਿਲਣੀ ਕਰਨ ਬਾਗੇ ਸੀਗੇ ਆਪਣੀ ਜਿਹੜੇ ਮਾਮੇ ਦੀ ਕੁੜੀ ਦੀ ਮੈਰਿਜ ਸੀਗੀ, ਤੇ ਮਾਮੇ ਦਾ ਮੁੰਡਾ ਆ ਰਿਹਾ ਹੈਗਾ। ਤੇ ਪੀਤੂ ਨੇ ਇੱਕ ਅੱਧੀ ਖੇਡ ਖੋਲ ਰੱਖੀ ਉਹ ਦੇਖੋ। ਪੀਤੂ ਦਿਖਾਈ ਓਏ। ਹਾਂ, ਪੀਤੂ ਨੇ ਖੇਡ ਖੋਲ ਲਈ। ਤੇ ਹੁਣ ਆਪਾਂ ਅਨਬਾਕਸਿੰਗ ਕਰਦੇ ਹਾਂ ਇੱਕ ਬਾਕਸ ਦੀ। ਇੱਕ ਦੀ ਆਪਾਂ ਦੁਪਹਿਰੇ ਕਰ ਲਈ ਸੀ, ਉਹ ਵੀ ਆਪਾਂ ਕਲਿੱਪ ਐਡ ਕਰ ਲਾਂਗੇ ਵਿੱਚ। ਤੇ ਜਿਹੜੇ ਮੇਨ ਬਾਕਸ ਰਹਿੰਦੇ ਆ ਉਹ ਆਪਾਂ ਅਨਬਾਕਸਿੰਗ ਕਰਦੇ ਹਾਂ ਹੁਣ, ਉਹ ਦਿਖਾਉਣਾ ਤੁਹਾਨੂੰ। ਲਓ ਹੁਣ ਅਨਬਾਕਸਿੰਗ ਕਰਦੇ ਹਾਂ ਇਹਦੀ।
ਇਹਦੀ ਬਣਾਈ ਹੋਈ ਮਸ਼ੀਨ ਖੋਲਣ ਲਈ।
ਤੇ ਇੱਕ ਤਾਂ ਸਾਡਾ ਚਲੋ ਬਲੌਗ ਤਾਂ ਆਪਣਾ ਬਣਦਾ ਹੀ ਬਣਦਾ ਹਨਾ, ਇੱਕ ਸਾਨੂੰ ਅਸੀਂ ਇਹਦਾ ਵੀਡੀਓ ਮੰਨ ਲਓ ਜਿੱਥੋਂ ਸਮਾਨ ਮੰਗਾਇਆ ਉਹਨਾਂ ਨੇ ਵੀ ਕਿਹਾ ਸੀਗਾ ਵੀ ਵੀਡੀਓ ਬਣਾ ਕੇ ਅਨਬਾਕਸਿੰਗ ਕਰਨੀ ਹੈ ਇਹਦੀ, ਜੇ ਕੋਈ ਸਮਾਨ ਦੀ ਕੋਈ ਪ੍ਰੋਬਲਮ ਆਉਂਦੀ ਆ ਵਾਪਸ ਵਗੈਰਾ ਜਾਂ ਰਿਪਲੇਸ ਵਗੈਰਾ ਮਿਲ ਜੂਗੀ ਆਪਾਂ ਨੂੰ, ਉਸ ਕਰਕੇ ਵੀ ਥੋੜ੍ਹਾ ਜਿਹਾ ਉਹ ਕਰ ਰਹੇ ਹਾਂ ਅਸੀਂ। ਇਹ ਇੱਕ ਬਾਕਸ ਖੋਲ੍ਹ ਰਹੇ ਹਾਂ ਆਪਾਂ, ਇੱਕ ਵੱਡਾ ਮੇਨ ਉੱਧਰ ਪਿਆ ਹੈਗਾ ਹੈ ਨਾ। ਅਤੇ ਬਾਕੀ ਸਮਾਨ ਲਿਆਉਣਾ ਪੈਣਾ ਆਪਾਂ ਨੂੰ ਵੀ ਕਿਹੜਾ ਕਿਹੜਾ ਸਮਾਨ ਆਇਆ ਆਪਣਾ। ਲਓ ਜੀ, ਅਨਬਾਕਸਿੰਗ ਹੋ ਰਹੀ ਹੈ।
ਬਾਕਸਿੰਗ ਹੋ ਗਈ ਆਪਣੇ ਇੱਕ ਪੇਟੀ ਦੀ।
Okay done.
ਹੁਣ ਆਪਾਂ ਇਹਨੂੰ ਕਿਵੇਂ ਕਰੀਏ, ਬਿੱਲ ਨਾਲ ਮਿਲਾ ਕੇ ਉਹ ਕਰੀਏ ਹੈਂ। ਹੁਣ ਆਪਾਂ ਇਹ ਬਿੱਲ ਨਾਲ ਮਿਲਾ ਕੇ ਸਮਾਨ ਫੇਰ ਕੱਢਣਾ ਵਿੱਚੋਂ। ਹਜੇ ਤੱਕ ਆਪਾਂ ਕੋਈ ਸਮਾਨ ਉਹ ਕਰਿਆ ਨਹੀਂ ਇਹ ਚੋਂ ਵਿੱਚੋਂ ਆਈਟਮ ਕੋਈ। ਮੈਂ ਨਾ ਦੁਬਾਰੇ ਆਰਡਰ ਕਰਿਆ ਸੀ ਇੱਕ, ਉਹਦੇ ਵਿੱਚ ਵੀ ਆਹ ਆਈਟਮਾਂ ਆ ਗਈਆਂ, ਕਈ ਆਈਟਮਾਂ ਦੁਬਾਰੇ ਦੁਬਾਰੇ ਆ ਗਈਆਂ। ਚਲੋ ਕੋਈ ਗੱਲ ਨਹੀਂ।
ਗੁੱਡਾ ਨਿਕਲੇ।
ਕੀ ਹੈ ਇਹ? ਤਾਂ ਅੱਜ ਵਾਲਾ ਸ਼ਾਇਦ, ਅੱਜ ਵਾਲਾ ਹੋਊਗਾ ਤਾਂ, ਉਹ ਨਹੀਂ ਹੈਗਾ ਇਹ। ਹੁਣ ਆਪਣਾ ਬਿੱਲ ਆ ਗਿਆ ਆਪਣਾ, ਇਹਦੇ ਨਾਲ ਮਿਲਿਆ ਮਿਲਿਆ ਕੇ ਆਈਟਮਾਂ ਕੱਢਾਂਗੇ ਆਪਾਂ ਵੀ ਆਈਟਮਾਂ ਸਹੀ ਨੇ ਆਪਣੀਆਂ, ਪੂਰੀ ਨੇ, ਤੇ ਫਿਰ ਆਪਾਂ ਨੂੰ ਉਹ ਕਰਨਾ ਪੈਣਾ। ਤੇ ਆਹ ਬੋਤਲਾਂ ਨੇ, ਆਹ ਦੇਖੋ, ਇਹ ਬੋਤਲਾਂ ਉਧਰ ਵੀ ਮੰਗਾ ਲਈਆਂ ਆਪਾਂ ਓਏ, ਜਿਹੜਾ ਨਵਾਂ ਆਰਡਰ ਕਰਿਆ ਸੀ। ਇਹ ਆਪਾਂ ਨਵੀਂ ਦੁਕਾਨ ਕਰ ਰਹੇ ਹਾਂ ਮਿੱਤਰੋ, ਉਹਦਾ ਸਮਾਨ ਆ ਰਿਹਾ। ਉਹ 'ਚ ਵੀ ਆਰਡਰ ਕਰਤੀਆਂ ਜੱਗਿਆ ਆ ਮੈਂ, ਹੋਰ ਡਬਲ ਡਬਲ ਹੋ ਗਿਆ ਕੰਮ ਯਾਰ। ਚਲ ਕੋਈ ਨਹੀਂ। ਇਹ ਆਪਣੇ ਆ ਗਏ ਉਹਦੇ ਵਾਲੇ, ਇੱਧਰ ਆ ਵੀ ਤੂੰ ਉੱਪਰ ਆਓ। ਆ ਉਹਦੇ ਆ ਕੇਸ ਜੀ ਆ ਗਏ, ਕਵਰ ਜੇ ਹੁੰਦੇ ਆ ਜਿਹੜੇ ਆਪਣੇ ਚਾਰਜਰ ਵਗੈਰਾ ਦੇ ਆਈਟਮਾਂ ਤੇ ਗਲਾਸ ਵਗੈਰਾ।
ਚਾਰਜਰ ਵਾਲੇ,
ਦੇਖੋ ਆਹ ਪੌਪਕੌਰਨ ਮਸ਼ੀਨ, ਪੌਪਕੌਰਨ ਹੁੰਦੀ ਆ, ਪੌਪਕੌਰਨ ਪੌਪਕੌਰਨ।
ਪੌਪਕੌਰਨ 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 ਕੰਮ ਨੇ ਜੀ। ਰਾਵ ਇੱਧਰਲੀ ਸਾਈਡ ਆ ਜਾ, ਇੱਧਰ ਤੇਰੇ ਕੋਲ ਪਹੁੰਚੀ ਜਾਂਦਾ ਸਾਰਾ ਕੁਝ।
ਇੱਧਰ ਆ ਜਾਓ ਪੁੱਤ, ਉੱਪਰ ਆ ਜਾਓ। ਲੈ ਹੁਣ ਕੱਢੋ ਆਈਟਮਾਂ। ਆਹ ਦੇਖੋ ਮੇਰੇ ਘੜੀਆਂ ਕੁੜੀਆਂ ਸਾਰਾ ਕੁਛ ਆਪਣੇ ਕੋਲੇ ਹੈ।
ਬਹੁਤ ਸਾਈਜ਼ ਬਹੁਤ ਵੱਡਾ ਨਾ ਬੋਤਲ ਦਾ। ਸਾਈਜ਼ ਬਹੁਤ ਵੱਡਾ ਬੋਤਲ ਦਾ।
ਆਹ ਉੱਥੇ ਵੀ ਆਰਡਰ ਕਰਿਆ। ਆਹ ਘੜੀਆਂ ਆ ਗਈਆਂ, ਇਹ ਆ ਗਿਆ ਲਾਈਟਿੰਗ ਗਲਾਸ।
ਹੁਣ ਮੈਂ ਇੱਧਰ ਦੇ ਵਿੱਚ ਕਿਵੇਂ ਖੜ ਜਾ ਇੱਕ ਮਿੰਟ, ਮੈਂ ਇਹਦੇ ਵਿੱਚ ਉਹ ਉਮੀ ਟਿੱਕੀ ਲਗਾਈ ਜਾਊਂ, ਜਿਹੜਾ ਜਿਹੜਾ ਕੱਢੀ ਜਾਊਂਗੇ।
ਹਰ ਆਪਾਂ ਉਹ ਕਰਦੇ ਆ। ਠੀਕ ਹੈ, ਆਪਣਾ ਬਲੌਗ ਤਾਂ ਬੜਾ ਲੰਮਾ ਹੋ ਜਾਣਾ, ਫਿਰ ਆਪਾਂ ਬਲੌਗ ਆਪਾਂ ਬਾਅਦ ਚ ਬਣਾਵਾਂਗੇ, ਤੁਹਾਨੂੰ ਬਾਅਦ ਚ ਦਿਖਾ ਦਾਂਗੇ ਸਾਰੀਆਂ ਆਈਟਮਾਂ।
ਹਾਂ
ਪਹਿਲਾਂ ਆਪਾਂ ਸਮਾਨ ਮਿਲਿਆ ਲਈਏ, ਫਿਰ ਦਿਖਾਉਣਾ ਤੁਹਾਨੂੰ। ਇੱਥੇ ਚੈਨਲ ਕੇ ਦਿਖਾ ਦਾਂਗੇ ਤੁਹਾਨੂੰ ਬਲੌਗ ਦੇ ਵਿੱਚ। ਲਓ ਜੀ, ਇਹਦੇ ਵਿੱਚੋਂ ਆਪਾਂ ਸਾਰਾ ਸਮਾਨ ਕੱਢ ਲਿਆ ਬਾਕਸ ਦੇ ਵਿੱਚੋਂ। ਤੇ ਆਹ ਦੇਖੋ, ਆਹ ਸਾਰਾ ਇੰਨਾ ਸਮਾਨ ਆ ਜਿਹੜਾ ਇੱਧਰਲਾ ਇੱਧਰਲਾ, ਇਹ ਆਪਾਂ ਸਿਲੈਕਟ ਕਰ ਲਿਆ ਬਿੱਲ ਦੇ ਹਿਸਾਬ ਨਾਲ। ਆਹ ਸਮਾਨ ਹਜੇ ਰਹਿੰਦਾ, ਇਹ ਬਰੀਕੀ ਦੇ ਵਿੱਚ ਆ ਗਿਆ। ਇੱਕ ਬਾਕਸ ਆਪਣਾ ਹੋਰ ਪਿਆ ਗਾ ਤੇ ਇੱਕ ਆਹ ਡੱਬਾ ਖਾਲੀ ਨਿਕਲ ਗਿਆ, ਇਹਦਾ ਵੀ ਦੇਖਦੇ ਹਾਂ, ਕੋਈ ਨਹੀਂ, ਵੀਡੀਓ ਭੇਜਾਂਗੇ ਉਹਨਾਂ ਨੂੰ ਬਣਾ ਕੇ। ਤੇ ਇਹ ਆ ਗਏ ਮਿੱਤਰੋ ਮਾਸਕ, ਬਾਈਕ ਮਾਸਕ, ਜੇ ਕਿਸੇ ਨੂੰ ਚਾਹੀਦੇ ਹੋਏ ਇਹ ਵੀ ਦੱਸਿਓ ਆਪਾਂ ਨੂੰ। ਲਓ ਜੀ, ਇੱਕ ਬਾਕਸ ਆਪਣਾ ਖੋਲ ਲਿਆ, ਇਹਦੇ ਵਿੱਚ ਇੱਕ ਆਈਟਮ ਘਟਦੀ ਸੀਗੀ, ਉਹਦੀ ਆਪਾਂ ਵੀਡੀਓ ਬਣਾ ਲਈ ਅਲੱਗ ਤੋਂ। ਤੇ ਆਹ ਸਾਰਾ ਸਮਾਨ ਆ ਗਿਆ। ਇੱਧਰ ਵਿੱਚ ਪਿਆ ਕੁਛ ਸਮਾਨ, ਕੁਛ ਆ ਪਿਆ ਗਾ। ਦੇਖੋ ਗੇਮਾਂ ਵਗੈਰਾ, ਨਿੱਕੋ ਬੈਂਡ, ਕਾਰ ਵਾਸ਼, ਸਾਰਾ ਕੁਛ ਆ ਗਿਆ। ਤੇ ਇਹ ਅਸੀਂ ਬਿੱਲ ਦੇ ਹਿਸਾਬ ਨਾਲ ਅਸੀਂ ਦੇਖ ਰਹੇ ਹਾਂਗੇ ਵੀ ਕਿਹੜੀ ਆਈਟਮ ਘੱਟ ਆ, ਕਿਹੜੀ ਨਹੀਂ। ਬਾਕੀ ਇੱਕ ਚੀਜ਼ ਘਟੀ ਹੈਗੀ, ਬਾਕੀ ਸਾਰੀਆਂ ਪੂਰੀਆਂ ਨੇ। ਤੇ ਹੁਣ ਅਸੀਂ ਦੂਸਰਾ ਬਾਕਸ ਖੋਲ੍ਹਣ ਲੱਗੇ ਆਂਗੇ। ਤੇ ਲੈ ਕੇ ਆਈਏ ਉੱਧਰੋਂ।
ਦੇਖੋ ਆ ਚੀਜ਼ ਤਾਂ ਨਹੀਂ ਹੈਗੀ ਇਹ,
ਕੀ ਹੈ ਇਹ? ਕੀ ਲਿਖਿਆ ਹੈ ਤੇ?
ਆਹ ਵਾਲਾ ਫੋਨ ਉਹ ਕਰ E88 ਦੋ ਡਬਲ ਬੈਟਰੀ, ਡਬਲ ਬੈਟਰੀ।
ਨਹੀਂ, ਇਹ ਹੋਕੀ ਡੋਕੀ ਕੋਈ ਨਹੀਂ। ਕਈ ਵਾਰ ਨਾਮ ਦਾ ਚੇਂਜ ਕਰਿਆ ਹੋਊ ਇਹਨਾਂ ਨੇ ਕੁਛ ਨਾ ਕੁਛ, ਨਾਮ ਨੂੰ ਚੇਂਜ ਕਰਿਆ। ਆਪਣੇ ਕੋਲ ਇਹ ਦੇਖੋ, ਇਦਾਂ ਦੀਆਂ ਆਈਟਮਾਂ ਲੈ ਕੇ ਆਏ ਹਾਂ ਆਪਾਂ। ਦੂਸਰਾ ਬਾਕਸ ਖੋਲ੍ਹਦੇ ਹਾਂ, ਉਹਦੇ ਵਿੱਚ ਵੀ ਆ ਡਰੋਨ ਵਗੈਰਾ ਸਾਰਾ ਕੁਛ। ਇਹ ਆ ਲੈਦਰ ਦਾ ਆ ਗਿਆ, ਇਹ ਆ ਗਿਆ ਆਪਣਾ, ਉਹ ਆ ਗਿਆ ਮਾਸਕ, ਬਾਈਕ ਮਾਸਕ। ਇੱਦਾਂ ਦੀਆਂ ਆਈਟਮਾਂ ਆਪਣੇ ਕੋਲੇ ਮਿਲ ਜਾਣਗੀਆਂ ਭਰਾਵੋ, ਜੇ ਕਿਸੇ ਨੇ ਲੈਣੀਆਂ ਹੋਈਆਂ। ਲੈ ਕੇ ਆਈਏ, ਆ ਜਾਓ।
ਚਲੋ।
ਇਹ ਬਾਕਸ ਹੁਣ ਅਸੀਂ ਉਹ ਲੱਗੇ ਕਰਨ ਸਾਂਭਣ ਤੇ।